ਹੈਲੋ ਫਰੈਂਡਸ, ਕਿਵੇਂ ਹੋ ਸਾਰੇ ਜਣੇ? I hope ਸਾਰੇ ਜਣੇ ਠੀਕ ਠਾਕ ਹੋਵੋਗੇ। ਤੇ ਲੋ ਜੀ, ਇੱਧਰ ਹੋ ਰਿਹਾ ਜੀ ਫੋਟੋ ਸ਼ੂਟ ਦੁਲਹਨ ਦੁਲਹਨ ਦਾ ਤੇ ਦੁੱਲੇ ਦਾ, ਹਨਾ। ਤੇ ਸਾਡੀ ਤਾਂ ਗੁੜੀਆ ਹੀ ਲੱਗਦੀ ਹੈ ਜੀ, ਕੁੜੀ ਲੱਗਦੀ ਹੈ ਸਾਡੀ, ਤੇ ਅਸੀਂ ਕੁੜੀ ਵਾਲਿਆਂ ਕੰਨੀ ਤੋਂ ਹੈ। ਤੇ ਬਹੁਤ ਵਧੀਆ ਜੋੜੀ ਹੈ ਜੀ, ਵਾਹਿਗੁਰੂ ਸਲਾਮਤ ਰੱਖੇ, ਵਾਹਿਗੁਰੂ ਸਦਾ ਠੀਕ ਠਾਕ ਰੱਖੇ, ਜੋੜੀ ਨੂੰ ਸਲਾਮਤ ਰੱਖੇ ਔਰ ਕਾਮਯਾਬੀਆਂ ਤਰੱਕੀਆਂ ਦਵੇ ਜੋੜੀ ਨੂੰ। ਤੇ ਦੋਨੋਂ ਜੋੜੀ ਹੈ ਜਿਹੜੀ ਇਹ ਕੈਨੇਡਾ ਤੋਂ ਆਈ ਹੈ ਜੀ, ਕੁੜੀ ਵੀ ਕੈਨੇਡਾ ਤੋਂ ਹੈ ਤੇ ਮੁੰਡਾ ਵੀ ਕੈਨੇਡਾ ਤੋਂ ਹੈ, ਹਨਾ। ਤੇ ਲੋ ਜੀ, ਫੋਟੋ ਸ਼ੂਟ ਹੋ ਰਿਹਾ ਤੇ ਇੱਧਰ ਬੀਬੀਆਂ ਦਾ ਇੱਕ ਪਾਸੇ ਪੈ ਰਿਹਾ ਤਾਂ ਭੰਗੜਾ ਸ਼ੰਗੜਾ। ਤੇ ਪਹਿਲਾਂ ਮੈਂ ਉੱਧਰ ਵੀਡੀਓ ਸ਼ੂਟ ਕਰੀ ਦੋਨਾਂ ਜਣਿਆਂ ਦੀ, ਹੁਣ ਫਿਰ ਮੈਂ ਦੌੜ ਕੇ ਆ ਗਈ ਇੱਧਰ ਫਟਾਫਟ। ਮੈਂ ਕਿਹਾ ਕਿਤੇ ਬੀਬੀਆਂ ਦਾ ਨੱਚਣਾ ਟੱਪਣਾ ਮਿਸ ਨਾ ਹੋ ਜੇ, ਇਹਨਾਂ ਦੀ ਵੀਡੀਓ ਵੀ ਬਣਾਉਣੀ ਲਾਜ਼ਮੀ ਹੈ, ਹਨਾ, ਬਣਦੀ ਹੈ ਬਈ। ਤੇ ਲਾਲ ਪੀਲੇ ਨੀਲੇ ਪਾ ਕੇ ਸੂਟ ਸੋਹਣੀਆਂ, ਬਣੀ ਫਿਰਦੀਆਂ ਨੇ ਫਰੂਟ ਸੋਹਣੀਆਂ। ਤੇ ਗਾਣੇ ਵਜਾਣੇ ਚੱਲ ਰਹੇ ਤੇ ਜੀ, ਤੇ ਸੱਚੀ ਨੂੰ ਅੱਜ ਤਾਂ ਫਰੂਟ ਬਣੀ ਵੀਆਂ ਸਾਰੀਆਂ। ਤੇ ਸਾਰਾ ਦਿਨ ਕੰਮ ਧੰਦੇ ਨਹੀਂ ਮੁੱਕਦੇ ਬਈ ਬੀਬੀਆਂ ਦੇ, ਸਾਰਾ ਦਿਨ ਘਰ ਦੇ ਵਿੱਚ ਭਾਂਡੇ, ਝਾੜੂ, ਪੋਚਾ, ਬਰਤਨ ਵਗੈਰਾ, ਹਨਾ, ਸਾਰਾ ਦਿਨ ਕੰਮ ਨਹੀਂ ਮੁੱਕਦੇ। ਅੱਜ ਬੀਬੀਆਂ ਨੂੰ ਮਸਾਂ ਮੌਕਾ ਮਿਲਿਆ ਬਈ ਨੱਚ ਲੈਣ ਦੋ। ਤੇ ਧੁੱਪ ਵੀ ਬੜੀ ਸੋਹਣੀ ਤੀ, ਆਏ ਨਹੀਂ ਤਾਂ ਵੀ ਜ਼ਿਆਦਾ ਠੰਡ ਹੈ, ਧੁੱਪ ਵੀ ਤੀ, ਸੂਰਜ ਦੇਵਤਾ ਨੇ ਵੀ ਦਰਸ਼ਨ ਦਏ ਹੋਏ ਤੇ। ਤੇ ਬੀਬੀਆਂ ਨੇ ਨੱਚ ਨੱਚ ਕੇ ਧਮਾਲਾਂ ਪਾਈਆਂ ਤੇ ਇੱਕ ਪਾਸੇ ਲੱਗੇ ਹੋਏ ਤੇ ਮੁੰਡੇ ਖੁੰਡੇ ਨੱਚਣ ਦੂਜੇ ਪਾਸੇ। ਔਰ ਵਿਆਹ ਦੇ ਵਿੱਚ ਆਏ ਹੋਏ ਆ ਜੀ ਫੇਮਸ ਸਿੰਗਰ ਦੀਪ ਢਿੱਲੋਂ ਤੇ ਜੈਸਮੀਨ ਜੱਸੀ, ਹੁਣ ਉਹਨਾਂ ਦਾ ਖਾੜਾ ਲੱਗੂਗਾ। ਪਹਿਲਾਂ ਇਹਨਾਂ ਬੀਬੀਆਂ ਨੂੰ ਨੱਚ ਟੱਪ ਲੈਣ ਦੋ। ਇਹ ਤੋੜ ਰਹੀਆਂ ਜੀ ਛੱਜ, ਨਾਨਕਿਆਂ ਦਾਦਕਿਆਂ ਦਾ ਮੁਕਾਬਲਾ ਆਮੋ ਸਾਹਮਣੇ ਹੋ ਰਿਹਾ। ਤੇ ਇਹ ਹੁਣ ਡੀਜੇ ਤੇ ਨੱਚ ਰਹੀਆਂ ਜੀ, ਤੇ ਡੀਜੇ ਦਾ ਸਾਊਂਡ ਆਂਦਾ, ਇਸ ਕਰਕੇ ਮੈਨੂੰ ਮਿਊਟ ਕਰਨਾ ਪਿਆ ਹੈ। ਤੇ ਕਮੈਂਟ ਕਰਕੇ ਦੱਸਿਓ ਕਿ ਆਪਾਂ ਸਾਊਂਡ ਲੈ ਸਕਦੇ ਆ ਜਾਂ ਨਹੀਂ ਲੈ ਸਕਦੇ, ਹਨਾ। ਤੇ ਮੈਂ ਤਾਂ ਮਿਊਟ ਕਰਤਾ, ਲੇਕਿਨ ਮੈਂ ਮੋਸਟਲੀ ਕਈ ਵੀਡੀਓ 'ਚ ਦੇਖਿਆ ਵੀ ਉਹਦੇ ਵਿੱਚ ਓਰੀਜਨਲ ਹੀ ਵੀਡੀਓ ਪਾ ਦਿੰਦੇ ਆ, ਰਿਕਾਰਡਿੰਗ ਨਹੀਂ ਕਰਦੇ ਹੈਗੇ, ਹਨਾ। ਲੇਕਿਨ ਮੈਨੂੰ ਤਾਂ ਬਈ ਮੇਰੇ ਨਾਲ ਕਈ ਵਾਰ ਪ੍ਰੋਬਲਮ ਹੋਈ ਹੈ, ਇਸ ਕਰਕੇ ਮੈਂ ਮਿਊਟ ਕਰ ਦਿੰਨੀ ਆ। ਤੇ ਇੱਧਰ ਟੁੱਟ ਰਿਹਾ ਜੀ ਛੱਜ, ਨਾਨਕੇ ਦਾਦਕਿਆਂ ਦਾ ਮੁਕਾਬਲਾ ਆਮੋ ਸਾਹਮਣੇ। ਇਹ ਤੋਂ ਬਾਅਦ ਦੇਖਾਂਗੇ ਦੀਪ ਢਿੱਲੋਂ ਦਾ ਖਾੜਾ ਤੇ ਜੈਸਮੀਨ ਜੱਸੀ। ਖਾੜਾ ਨਹੀਂ, ਸੋਰੀ, ਵਿਆਹ ਦੇ ਵਿੱਚ ਇਨਵਾਈਟ ਕਰਿਆ ਉਹਨਾਂ ਨੂੰ, ਤੇ ਅੱਜ ਵਿਆਹ ਦੇ ਵਿੱਚ ਗਾਣਾ ਵਜਾਣਾ ਹੋਊਗਾ ਦੀਪ ਢਿੱਲੋਂ ਤੇ ਜੈਸਮੀਨ ਜੱਸੀ ਦਾ। ਔਰ ਪਹਿਲਾਂ ਨੱਚ ਲੈਣ ਦੋ ਨਾਨਕੀਆਂ ਦਾਦਕੀਆਂ ਨੂੰ। ਤੇ ਲੋ ਜੀ, ਇੱਕ ਪਾਸੇ ਆਪਾਂ ਦੇਖਦੇ ਹਾਂ ਯੋਵਨ ਨੂੰ, ਯੋਵਨ ਖਾ ਰਿਹਾ ਖਾਣਾ। ਯੋਵਨ ਨੂੰ ਲੱਗੀ ਵੀ ਤੀ ਬਹੁਤ ਜ਼ਿਆਦਾ ਭੁੱਖ ਔਰ ਜੋਤ ਨੂੰ ਵੀ ਲੱਗੀ ਵੀ ਤੀ ਭੁੱਖ। ਦੋਨੋਂ ਜਣੇ ਭੈਣ ਭਾਈ ਖਾ ਰਹੇ ਆ ਜੀ ਆਪਣਾ ਆਪਣਾ ਖਾਣਾ, ਭਰਪੇਟ ਖਾਣਾ। ਦੋਨੋਂ ਜਣੇ ਕਹਿੰਦੇ ਆਪਾਂ ਨੂੰ ਕਿਆ ਲੈਣਾ ਵਿਆਹ ਤੋਂ, ਆਪਾਂ ਖਾਓ ਪੀਓ ਐਸ਼ ਕਰੋ। ਬੱਚਿਆਂ ਨੂੰ ਹੁੰਦਾ ਨਾ ਵੀ ਬਸ ਖਾਓ ਪੀਓ, ਇਹਨਾਂ ਨੂੰ ਵਿਆਹ ਕਿਹੜਾ ਦੇਖਣਾ ਹੁੰਦਾ, ਇਹਨਾਂ ਨੇ ਤਾਂ ਆਪਣੀ ਮਸਤੀ ਕਰਨੀ ਹੁੰਦੀ ਹੈ।
ਇਹ ਦੋਨੋਂ ਜਣੇ ਨਾ ਹਰ ਜਗ੍ਹਾ ਖਾਣੇ ਪਾ ਲੱਗ ਜਾਣਾ ਭੁੱਖ। ਦੇਖੋ ਕੋਈ ਵੀ ਨਹੀਂ ਹੈ ਉਰੇ ਨਾ, ਅੰਦਰ ਬਾਹਰ ਆ ਸਾਰੇ, ਪਰ ਇਹਨਾਂ ਨੇ ਕੀ ਕਰਿਆ, ਹਮਲਾ ਕਰ ਦਿਆ ਉਰੇ। ਇਹ ਦੇਖੋ, ਇਹ ਜੋਤ ਆ, ਇਹ ਦੇਖੋ ਫੁੱਲ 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 ਬਾਹਰੇ ਚਾਊਮੀਨ ਖਾ ਰਿਹਾ ਤਾਂ।
ਇਹ ਬੰਦਾ ਪਛਾਣ ਲਓ ਜੀ ਤੁਸੀਂ ਸਾਰੇ ਵੀਡੀਓ ਦੇਖ ਕੇ ਨਾ। ਟੈਂ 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 ਇਹ ਇਹ ਉਹ ਸਾਰੀ ਬੋਤਲ ਪੀ ਜੂਗਾ ਪਾਣੀ ਇਹ।
ਇੱਕ ਚਾਹ ਦੀ ਕੁੜੀ, ਇੱਕ ਖੰਡ ਦੀ ਕੁੜੀ, ਇੱਕ ਚਾਹ ਦੀ ਕੁੜੀ। ਇਹ ਚਾਚੇ ਤਾਏ ਦੀਆਂ ਕੁੜੀਆਂ ਸਹੇਲੀਆਂ ਹੁੰਦੀਆਂ, ਬਹੁਤ ਪਿਆਰ ਹੁੰਦਾ, ਇੱਕ ਦੂਜੇ ਨਾਲ ਰਹਿੰਦੀਆਂ ਹੁੰਦੀਆਂ। ਜਦੋਂ ਵਿਆਹੀ ਜਾਂਦੀਆਂ ਤੇ ਭਾਈਚਾਰਾ ਪੈਂਦਾ। ਓਏ ਇੱਕ ਖੰਡ ਦੀ ਕੁੜੀ, ਇੱਕ ਚਾਹ ਦੀ ਕੁੜੀ, ਓਏ ਆਪਾਂ ਦੋਵੇਂ ਨੱਚੀਏ ਨੀ ਚਾਚੇ ਤਾਏ ਦੀ ਕੁੜੀ, ਨੱਚੀਏ ਨੀ ਚਾਚੇ ਤਾਏ ਦੀ ਕੁੜੀ, ਆਪਾਂ ਦੋਵੇਂ ਨੱਚੀਏ ਨੀ ਚਾਚੇ ਤਾਏ ਦੀ ਕੁੜੀ। ਕੋਈ ਕੁਛ ਨਹੀਂ ਜਾਣਾ, ਇੱਕ ਮਿੰਟ ਟਾਈਮ ਦਿਓ, ਭੰਗੜੇ ਦਾ ਫਰਕ ਬਾਈ ਜੀ। ਇਹ ਚੋਰੀ ਨਹੀਂ ਕੋਈ ਨਹੀਂ ਆਊਗਾ ਬਾਈ। ਹਮਾਰੀ ਵਰਜੀ ਜ਼ਿੰਦਗੀ ਆ ਜੀ। ਉਹ ਪਹਿਲਾਂ ਨਾ ਸਤਿਗੁਰ ਦੀ ਅੱਗੇ ਨੇ ਕਿਹਾ ਦਿੱਤਾ ਵੀ ਪਾਰ ਪਾਰ ਦਾ ਪੁੱਤ ਬਣਾਂਗੇ, ਉਹ ਪਾਰ ਪਾਰ ਦਾ ਪੁੱਤ ਬਣਾ ਕੇ ਸੋਹਣਾ ਬਣ ਗਿਆ ਵੀ ਉਹਦੀ ਕਿਰਪਾ ਨਾਲ ਵੀਰ ਉਹ ਗੁਰੀਆ ਨਾ ਆਇਆ ਵੀ ਆਪਣੇ
ਫਿਰ ਆਪਾਂ ਗਿੱਧਾ ਭੰਗੜਾ ਜਿਵੇਂ ਜਿਵੇਂ ਪਾਈ ਜਾਵਾਂਗੇ, ਪਾਈ ਜਾਵਾਂਗੇ। ਸੋ ਹਮ, ਜਿਵੇਂ ਪੌਦੇ ਨੂੰ ਹੈ ਫੁੱਲ, ਹੈ ਫੁੱਲ, ਜਿਵੇਂ ਬੋਲਾਂ ਨੂੰ ਹੈ ਬੁੱਲ। ਫੀਲਿੰਗ ਜੀ ਲੈ ਲਾ। ਉਹ ਫੜ, ਸ਼੍ਰੀ ਸਾਹਿਬ ਫੜ ਲਓ ਹੱਥ ਚੋਂ। ਸਰਵਾਲਾ ਹੈ ਨਹੀਂ ਐਦਾਂ ਦਾ ਗਾਣਾ।
ਇੱਕ ਦੂਜੇ ਲਈ ਬਣਿਆ ਆਪਾਂ ਦੋਵੇਂ ਸੋਹਣਿਆ। ਉਹ ਗੂੜਾ ਸੰਬੰਧ ਜਿਵੇਂ ਸੁੱਖ ਦੁੱਖ ਦਾ।
ਵੇ ਚੱਲ ਧਰਤੀ ਨਾ ਜਿਵੇਂ ਆ ਵਜੂਦ ਰੁੱਖ ਦਾ।
ਜੋੜੀ ਨੂੰ ਮਾਲਕ ਪਰਮਾਤਮਾ ਨੂੰ ਚੜ੍ਹਦੀ ਕਲਾ 'ਚ ਰੱਖੇ। ਜਿਵੇਂ ਪੱਗ ਦੇ ਨਾਲ ਲਹਿੰਗੇ ਦੀ ਮੈਚਿੰਗ ਹੋਈ ਹੈ ਦੋਨਾਂ ਦੁਲਹਨ ਦੀ। ਬਾਕੀ ਸਾਰੇ।
ਤੇ ਇੱਕ ਪਾਸੇ ਦੀਪ ਢਿੱਲੋਂ ਔਰ ਜੈਸਮੀਨ ਜੱਸੀ ਦਾ Song ਚੱਲ ਰਿਹਾ ਤਾਂ ਦੋਨੋਂ ਜਣੇ ਗਾ ਰਹੇ ਤੇ ਔਰ ਇੱਧਰ ਹੋ ਰਿਹਾ ਜੀ ਜੈਮਾਲਾ ਦਾ ਜੈਮਾਲਾ ਦੀ ਰਸਮ ਤੇ ਕੁੜੀ ਮੁੰਡਾ ਇੱਕ ਦੂਜੇ ਨੂੰ ਪਾ ਰਹੇ ਆ ਜੀ ਜੈਮਾਲਾ। ਤੇ ਬਹੁਤ ਬਹੁਤ ਵਧਾਈਆਂ ਜੀ ਦੋਨੋਂ ਜੋੜੀ ਨੂੰ, ਮੁਬਾਰਕਾਂ ਦੋ ਜੀ ਸਾਰੇ ਜਣੇ ਕਮੈਂਟ ਕਰਕੇ।
ਸਾਡੀ ਅੜ ਗਈ ਗਰਾਰੀ, ਲਾਉਣੀ ਤੇਰੇ ਨਾਲ ਯਾਰੀ। ਸਾਡੀ ਅੜ ਗਈ ਗਰਾਰੀ, ਲਾਉਣੀ ਤੇਰੇ ਨਾਲ ਯਾਰੀ। ਤੇਰੇ ਲਈ ਬੁੱਢਾ ਹੋਣ ਵਾਸਤੇ, ਤੇਰੇ ਲਈ ਬੁੱਢਾ, ਕੁੱਟੀਆਂ ਕਸਾਦੀਆਂ ਮੈਂ, ਕੁੱਟੀਆਂ ਕਸਾਦੀਆਂ ਮੈਂ ਹੋੜਦੀਆਂ।
ਤੇ ਇੱਕ ਪਾਸੇ ਹੋ ਰਿਹਾ ਤਾਂ ਜੀ ਗਾਣਾ ਵਜਾਣਾ ਔਰ ਦੂਜੇ ਪਾਸੇ ਲੋਕ ਚੜ ਰਹੇ ਤੇ ਸਟੇਜ ਕੇ ਉੱਪਰ, ਕਹਿੰਦੇ ਸਾਰੇ ਜਾਣੇ ਫੋਟੋ ਸ਼ੂਟ ਕਰਾਣਾ ਹੈ, ਕਿਉਂਕਿ ਫੋਟੋਆਂ ਵਾਲੇ ਵੀ ਬਹੁਤ ਜ਼ਿਆਦਾ ਭੀੜ ਲੱਗ ਗਈ ਸੀ ਜੈਸਮੀਨ ਜੱਸੀ ਔਰ ਦੀਪ ਢਿੱਲੋਂ ਦੇ ਨਾਲ ਖਿਚਾਉਣ ਵਾਲੇ ਫੋਟੋਆਂ। ਤੇ ਸਾਨੂੰ ਵੀ ਫਿਰ ਰੀਸ ਲੱਗ ਗਈ, ਅਸੀਂ ਕਿਹਾ ਅਸੀਂ ਵੀ ਫੋਟੋ ਖਿਚਾਵਾਂਗੇ। ਤੇ ਇਸ ਤੋਂ ਬਾਅਦ ਮੈਂ ਵੀ ਫੋਟੋ ਖਿਚਾਉਂਗੀ ਜੀ ਆਪਣੀ।
ਨੀ ਤੂੰ ਜਿੱਤੀ ਭਰ ਗਈ ਉਹਨਾਂ ਪਿੱਛੇ ਬਹਿ ਗਿਆ ਵੇ, ਨੀ ਤੂੰ ਜਿੱਤੀ ਭਰ ਗਈ ਉਹਨਾਂ ਪਿੱਛੇ ਬਹਿ ਗਿਆ ਵੇ, ਤੇਰੀ ਦੀ ਫਿਰ ਉਹਨਾਂ ਦੇ ਵਿੱਚ ਭਰ ਕੇ ਰਹਿ ਗਿਆ ਵੇ। ਕੋਟ ਬਣਾ ਲਈ ਹੁਣ ਤਾਂ ਪਹਿਲਾਂ ਜੋ ਸਮਝਾਵੇ ਨਾ, ਸੋਨੇ ਦੀ ਤੈਨੂੰ ਗੱਲ ਕਚਹਿਰੀ ਥਾਣੇ ਜਾਵੇ ਨਾ, ਸੋਨੇ ਦੀ ਤੈਨੂੰ ਗੱਲ ਕਚਹਿਰੀ ਥਾਣੇ ਜਾਵੇ ਨਾ।
ਕੰਪੀਟੀਸ਼ਨ ਦਾ ਦੌਰ ਹੋਵੇ, ਕਦੇ ਸਾਹਮਣੇ ਵਾਲੇ ਬੰਦੇ ਨੂੰ ਕਮਜ਼ੋਰ ਨਹੀਂ ਸਮਝਣਾ ਚਾਹੀਦਾ। ਪਤਾ ਨਹੀਂ ਕਿਹੜਾ ਬੰਦਾ ਕਦੋਂ ਕਿਸਕੇ ਬਾਜੀ ਮਾਰੂ। ਕੰਪੀਟੀਸ਼ਨ ਵੋਟਾਂ ਦਾ ਹੋਵੇ, ਨੋਟਾਂ ਦਾ ਹੋਵੇ, ਕਬੱਡੀ ਦਾ ਹੋਵੇ, ਜਿਹੜਾ ਮਰਜ਼ੀ ਹੋਵੇ। ਆਦਾ ਵੀ ਮਤਲਬ ਹੱਟ ਕਬੱਡੀ।
ਬੜੀ ਜਵਾਨੀ ਮੱਖਣਾ ਡੋਕੇ ਚੁੱਕੇ ਪੂਰੀ ਤੇ, ਪਰ ਪਰ ਖਾਤੀ ਛੰਨੇ ਦੇਸੀ ਘਿਓ ਦੀ ਚੂਰੀ। ਬੜੀ ਜਵਾਨੀ ਮੱਖਣਾ ਡੋਕੇ ਚੁੱਕੇ ਪੂਰੀ, ਪਰ ਪਰ ਖਾਤੀ ਛੰਨੇ ਦੇਸੀ ਘਿਓ ਦੀ ਚੂਰੀ। ਚੜ੍ਹਦੇ ਜਿੱਦਣੇ ਅੜਿਆ ਤੇ ਹੱਥ ਫੜਾਵੇ ਨਾ, ਵੇ ਮਾਰ ਸੋਹਣਿਆ, ਮਾਰ ਸੋਹਣਿਆ ਕੈਂਚੀ ਰਗੇ ਸੁੱਕਾ ਜਾਵੇ ਨਾ, ਵੇ ਮਾਰ ਸੋਹਣਿਆ ਕੈਂਚੀ ਰਗੇ ਸੁੱਕਾ ਜਾਵੇ ਨਾ।
ਖੇਡਣ ਦੇਖ ਕਬੱਡੀ ਨੀ ਜੋਧੇ ਪੁੱਤ ਮਾਵਾਂ ਦੇ, ਲਾਡਾਂ ਦੇ ਨਾਲ ਪਾਲੇ ਆ ਮਾਪਿਆਂ ਦੇ ਚਾਵਾਂ ਦੇ। ਖੇਡਣ ਦੇਖ ਕਬੱਡੀ, ਉਹ ਲਾਡਾਂ ਦੇ ਨਾਲ ਪਾਲੇ ਆ ਬੱਚਰ ਵਰਗੀਆਂ ਦੇ ਹਾਂ, ਬੱਚਰ ਵਰਗੀਆਂ ਦੇ ਹਾਂ, ਦੇਖ ਸਰੀਰ ਸੰਭਾਲੇ ਤੇ ਨੀ ਪੁੱਤ ਬਗਾਨਾ,
ਸਾਡੇ ਐਮਐਲਏ ਸਾਹਿਬ ਉਹਨਾਂ ਤੁਰਿਆ ਫਲਾਣੇ ਦਾ ਆ ਪੁੱਤ ਪਿਆ ਜਾਂਦਾ, ਗੱਲ ਤੁਰਦੀ ਆ ਮੱਲੋ ਮੱਲੀ ਸਾਥੇ ਹੋਏ। ਕਹਿੰਦਾ ਸ਼ੌਂਕੀ ਫੁੱਲ ਦਿੰਦੇ ਟੁੱਟਣ ਕਰੀਜ ਨਾ, ਕਿ ਜਿਉਣਾ ਕਾਹਦਾ ਜੇ ਸ਼ੌਂਕਾਂ ਉੱਤੇ ਲਾਈ ਰੀਝ ਨਾ, ਕੰਮ ਅੜੇ ਜਿਹੜਾ ਬਣ ਕੇ ਉਹ ਥੰਮ।
ਚਲੋ ਜੀ, ਜਸਟ ਆਪਾਂ ਜਾ ਰਹੇ ਹਾਂ ਹੁਣ ਘਰ ਨੂੰ ਵਾਪਸ ਔਰ ਆਪਾਂ ਜਾ ਰਹੇ ਹਾਂ ਮੁਬਾਰਕਪੁਰ ਕੰਨੀ ਨੂੰ, ਡੇਰਾਬੱਸੀ ਨੂੰ, ਤੇ ਇੱਧਰ ਪੈਲਸ ਦਾ ਬੁੱਕ ਹੋਇਆ ਵਾ ਔਰ ਥੱਕ ਚੁੱਕੇ ਆ ਬਹੁਤ ਜ਼ਿਆਦਾ। ਵਿਆਹ ਦੇ ਵਿੱਚ ਫੇਮਸ ਸਿੰਗਰ ਜੈਸਮੀਨ ਜੱਸੀ ਔਰ ਦੀਪ ਢਿੱਲੋਂ ਆਏ ਹੋਏ ਤੇ ਜੋ ਅਸੀਂ ਆਨੰਦ ਲਿਆ। ਪਹਿਲੀ ਵਾਰ ਦੇਖਿਆ ਮੈंने ਫੇਸ ਟੂ ਫੇਸ ਸਿੰਗਰ, ਹਨਾ? ਮੈਂ ਤਾਂ ਪਹਿਲੀ ਵਾਰ ਦੇਖਿਆ, ਵਕੀਲ ਸਾਹਿਬ ਨੇ ਤਾਂ ਪਹਿਲਾਂ ਦੇਖ ਲਏ ਹੋਣੇ, ਪਤਾ ਨਹੀਂ, ਪਰ ਮੈਂ ਫਸਟ ਟਾਈਮ ਦੇਖਿਆ। ਵੈਸੇ ਤਾਂ ਫੋਨਾਂ ਫੋਨਾਂ ਤੇ ਬਹੁਤ ਦੇਖੇ ਆ, ਪਰ ਇਸ ਟਾਈਮ ਪਹਿਲੀ ਵਾਰ ਦੇਖਿਆ। ਉਹ ਮੇਰੇ ਯਾਦ ਵੀ ਨਹੀਂ, ਕੋਈ ਦੇਖਿਆ ਹੋਣਾ, ਨਹੀਂ ਦੇਖਿਆ ਹੋਣਾ, ਯਾਦ ਨਹੀਂ। ਤੇ ਚਲੋ ਜੀ, ਮਿਲਦੇ ਆ ਨੈਕਸਟ ਵਲੌਗ ਦੇ ਵਿੱਚ ਔਰ ਵਲੌਗ ਕਰਦੇ ਆਪਾਂ ਐਂਡ ਇੱਥੇ ਹੀ। ਥੱਕ ਚੁੱਕੇ ਆ ਬਹੁਤ ਜ਼ਿਆਦਾ। ਵਿਆਹ ਕੇ ਵਿੱਚ ਚਾਹੇ ਕੋਈ ਕੰਮ ਵੀ ਨਾ ਕਰੇ, ਹਨਾ, ਉਈਓ ਥੱਕ ਜਾਂਦੇ ਆ। ਤੇ ਚਲੋ ਜੀ, ਨੈਕਸਟ ਵਲੌਗ ਦੇ ਵਿੱਚ ਮਿਲਦੇ ਆ, ਤਦ ਤੱਕ ਕੇ ਲਈ ਬਾਏ ਬਾਏ ਔਰ ਫੁੱਲ ਵਾਚ ਕਰਿਓ, ਸਕਿਪ ਨਾ ਕਰਿਓ, ਵੀਡੀਓ ਨੂੰ ਪੂਰਾ ਦੇਖਿਆ ਕਰੋ ਐਂਡ ਤੱਕ। ਬਾਏ ਜੀ, ਬਾਏ।